ਪੰਜਾਬ ਵਾਸੀਓ, ਅੱਜ ਅਸੀਂ ਆਪਣੇ ਦੇਸ਼ ਦਾ ਪਚੱਤਰਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ। ਮੈਂ ਇਸ ਸ਼ੁਭ ਦਿਹਾੜੇ ਤੇ ਦੇਸ਼ ਵਾਸੀਆਂ, ਪੰਜਾਬ ਵਾਸੀਆਂ ਤੇ ਖਾਸ ਕਰਕੇ ਮੂਨਕ ਇਲਾਕਾ ਨਿਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਹਾਂ। ਆਜ਼ਾਦੀ ਦੀ ਪ੍ਰਾਪਤੀ ਲਈ ਲੰਬੇ ਸੰਘਰਸ਼ ਵਿੱਚ ਪੰਜਾਬੀਆਂ ਦਾ ਸਭ ਤੋਂ ਵੱਧ ਅੱਸੀ ਪ੍ਰਤੀਸ਼ਤ ਯੋਗਦਾਨ ਰਿਹਾ ਹੈ। ਪੰਜਾਬ ਦੀ ਧਰਤੀ ਤੋਂ ਗਦਰ ਲਹਿਰ, ਕੂਕਾ ਲਹਿਰ, ਗੁਰਦੁਆਰਾ ਸੁਧਾਰ ਲਹਿਰ, ਬੱਬਰ ਅਕਾਲੀ ਲਹਿਰ, ਪਗੜੀ ਸੰਭਾਲ ਲਹਿਰ, ਪ੍ਰਜਾਤੰਤਰ ਲਹਿਰ ਵੱਲੋਂ ਪਾਏ ਯੋਗਦਾਨ ਨੇ ਭਾਰਤ ਦੀ ਦਿਸ਼ਾ ਅਤੇ ਦਸ਼ਾ ਨੂੰ ਇੱਕ ਨਵਾਂ ਮੋੜ ਦਿੱਤਾ ਅਤੇ ਵਿਦੇਸ਼ੀ ਹਾਕਮਾਂ ਨੂੰ ਦੇਸ਼ ਛੱਡਣ ਲਈ ਮਜਬੂਰ ਕੀਤਾ। ਆਜ਼ਾਦੀ ਲਈ ਸੰਘਰਸ਼ ਵਿੱਚ ਪੰਜਾਬ ਦੇ ਸੂਰਬੀਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਜਿਨ੍ਹਾਂ ਵਿੱਚੋਂ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ, ਦੀਵਾਨ ਸਿੰਘ ਕਾਲੇ ਪਾਣੀ ਦੇ ਨਾਮ ਮੋਹਰਲੀਆਂ ਸਫਾਂ ਵਿੱਚ ਆਉਂਦੇ ਹਨ। ਗਣਤੰਤਰਤਾ ਦਿਵਸ ਦੇ ਮੈਂ ਦੇਸ਼ ਦੀਆਂ ਤਿੰਨੋਂ ਸੈਨਾਵਾਂ, ਅਰਧ ਸੈਨਿਕ ਬਲਾਂ ਅਤੇ ਸੂਬਿਆਂ ਦੀਆਂ ਪੁਲਿਸ ਫੋਰਸ ਦੇ ਜਵਾਨਾਂ ਵੱਲੋਂ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਕੀਤੇ ਬਲੀਦਾਨਾਂ ਦੀ ਸ਼ਲਾਘਾ ਕਰਦਾ ਹਾਂ, ਜਿਨ੍ਹਾਂ ਨੇ ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਬਾਹਰੀ ਅਤੇ ਅੰਦਰੂਨੀ ਖਤਰਿਆਂ ਤੋਂ ਸੁਰੱਖਿਅਤ ਕੀਤਾ। ਮੈਂ ਭਾਰਤ ਦੇ ਸੰਵਿਧਾਨ ਸਭਾ ਦੇ ਮੁਖੀ ਡਾਕਟਰ ਭੀਮ ਰਾਓ ਅੰਬੇਦਕਰ ਸਮੇਤ ਅਨੇਕ ਸਮੇਤ ਸਮੂਹ ਮੈਂਬਰਾਂ ਨੂੰ ਵੀ ਸਲਾਮ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਅਜਿਹਾ ਸੰਵਿਧਾਨ ਦਿੱਤਾ ਜਿਸ ਨੇ ਪੂਰੇ ਮੁਲਕ ਨੂੰ ਇੱਕ ਮਾਲਾ ਵਿੱਚ ਪਰੋ ਦਿੱਤਾ। ਭਾਰਤੀ ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਕੀਤਾ ਗਿਆ ਸੀ। ਉਸ ਦਿਨ ਤੋਂ ਅਸੀਂ ਛੱਬੀ ਜਨਵਰੀ ਨੂੰ ਗਣਤੰਤਰਤਾ ਦਿਵਸ ਵਜੋਂ ਮਨਾਉਂਦੇ ਆ ਰਹੇ ਹਾਂ, ਜੋ ਕਿ ਸਾਡਾ ਕੌਮੀ ਤਿਉਹਾਰ ਹੈ। ਸਾਡੇ ਦੇਸ਼ ਨੂੰ ਦੁਨੀਆ ਵਿੱਚ ਸਭ ਤੋਂ ਵੱਡੀ ਜਮਹੂਰੀਅਤ ਹੋਣ ਦਾ ਮਾਣ ਹਾਸਲ ਹੈ। ਸਮੁੱਚੇ ਪੰਜਾਬੀਆਂ ਨੂੰ ਮੈਂ ਇਸ ਗੱਲੋਂ ਵੀ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਹਮੇਸ਼ਾ ਹੀ ਸੂਬੇ ਵਿੱਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਅਤੇ ਫਿਰਕੂ ਸਦਭਾਵਨਾ ਦੀ ਮਿਸਾਲ ਨੂੰ ਪੈਦਾ ਕਰਦਿਆਂ ਦੇਸ਼ ਦੇ ਸਰਬਪੱਖੀ ਵਿਕਾਸ ਵਿੱਚ ਆਪਣਾ ਯੋਗਦਾਨ ਪਾਇਆ ਹੈ। ਮੌਜੂਦਾ ਪੰਜਾਬ ਸਰਕਾਰ ਭ੍ਰਿਸ਼ਟਾਚਾਰ ਮੁਕਤ ਅਤੇ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਲਈ ਪੂਰੀ ਤਰ੍ਹਾਂ ਵਚਨਬੱਧ ਹੈ।
ਲੋਕ ਭਲਾਈ ਸਕੀਮਾਂ ਦਾ ਲਾਭ ਲੋੜਵੰਦ ਲੋਕਾਂ ਤੱਕ ਪਹੁੰਚਾਉਣ ਅਤੇ ਲੋਕਾਂ ਦੀਆਂ ਮੁਸ਼ਕਲਾਂ ਅਤੇ ਸਮੱਸਿਆਵਾਂ ਦਾ ਨਿਪਟਾਰਾ ਕਰਨ ਲਈ ਪ੍ਰਸ਼ਾਸਨ ਵੱਲੋਂ ਜਨ ਸੁਣਵਾਈ ਕੈਂਪ ਲਗਾਏ ਜਾ ਰਹੇ ਹਨ। ਸਕੂਲ ਆਫ ਐਮੀਨੈਂਸ ਖੋਲ੍ਹ ਕੇ ਵਿਦਿਆਰਥੀਆਂ ਦੇ ਹੁਨਰ ਨੂੰ ਤਰਾਸ਼ਣ ਦਾ ਉਪਰਾਲਾ ਸਿੱਖਿਆ ਵਿਭਾਗ ਕਰ ਰਿਹਾ ਹੈ। ਬਿਹਤਰ ਸਿਹਤ ਸਹੂਲਤਾਂ ਦੇਣ ਲਈ ਪੰਜਾਬ ਸਰਕਾਰ ਵੱਲੋਂ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ ਅਤੇ ਵਿਕਾਸ ਦੀ ਰਫ਼ਤਾਰ ਨੂੰ ਗਤੀ ਦਿੱਤੀ ਜਾ ਰਹੀ ਹੈ। ਇੱਕ ਵਾਰ ਫਿਰ ਗਣਤੰਤਰਤਾ ਦਿਵਸ ਦੇ ਸ਼ੁਭ ਦਿਹਾੜੇ ਮੌਕੇ ਮੈਂ ਸਮੁੱਚੇ ਪੰਜਾਬੀਆਂ ਨੂੰ ਵਧਾਈ ਦਿੰਦਾ ਹਾਂ ਅਤੇ ਮੈਂ ਇਹ ਆਸ ਕਰਦਾ ਹਾਂ ਕਿ ਅਜਿਹੇ ਦਿਹਾੜਿਆਂ ਮੌਕੇ ਅਸੀਂ ਰਲ ਮਿਲ ਕੇ ਦੇਸ਼ ਦੀ ਉੱਨਤੀ, ਤਰੱਕੀ ਅਤੇ ਵਿਕਾਸ ਵਿੱਚ ਯੋਗਦਾਨ ਪਾਈਏ। ਜੈ ਹਿੰਦ।
D A V School Moonak, parade commander Neha Saini ਦੇ ਅਗਵਾਈ ਦੇ ਵਿੱਚ ਮਾਰਚ ਪਾਸਟ ਸਲਾਮੀ ਦਿੰਦੇ ਹੋਏ। ਗਿਆਨ ਗੰਗਾ ਇੰਟਰਨੈਸ਼ਨਲ ਸਕੂਲ ਬਲੜਾ, ਪਰੇਡ ਕਮਾਂਡਰ ਅਰਸ਼ਪ੍ਰੀਤ ਕੌਰ ਦੀ ਅਗਵਾਈ, ਅਰਸ਼ਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਮਾਰਚ ਪਾਸਟ ਨੂੰ ਸਲਾਮੀ ਦਿੰਦੇ ਹੋਏ ਅੱਗੇ ਵੱਲ ਵਧਦੇ ਹੋਏ। ਮੇਰੇ ਦੇਸ਼ ਦਾ ਮਾਨ ਸਨਮਾਨ ਤਿਰੰਗਾ, ਇਸ ਲਈ ਸਾਡੀ ਜਾਨ ਹੈ ਤਿਰੰਗਾ। ਗੌਰ ਦੇ ਵਿੱਚ ਮਾਰਚ ਪਾਸਟ ਨੂੰ ਸਲਾਮੀ ਦਿੰਦੇ ਹੋਏ ਅੱਗੇ ਵੱਲ ਵਧਦੀਆਂ ਹੋਈਆਂ ਮਾਰਚ ਪਾਸਟ ਦੀਆਂ ਟੁਕੜੀਆਂ। Navdeep public school Makor Sahib, parade commander Simranjeet Kaur ਦੀ ਟੁਕੜੀ। ਸਾਡੇ ਕੌਮੀ ਝੰਡਾ ਤਿਰੰਗਾ। Government senior secondary school Moonak ਲੜਕੇ, ਪਰੇਡ ਕਮਾਂਡਰ ਸ਼ਿਵਮ ਸ਼ਰਮਾ ਦੀ ਅਗਵਾਈ ਦੇ ਵਿੱਚ ਦੇ ਸਲਾਮੀ ਤਿਰੰਗੇ ਨੂੰ ਜਿਸ ਤੋਂ ਤੇਰੀ ਸ਼ਾਨ ਹੈ, ਸਿਰ ਹਮੇਸ਼ਾ ਉੱਚਾ ਰੱਖਣਾ ਜਦੋਂ ਤੱਕ ਤੇਰੇ ਤਨ ਵਿੱਚ ਜਾਨ ਹੈ। Holy child public school Moonak, parade commander Jatin ਅਗਵਾਈ ਦੇ ਵਿੱਚ ਮਾਰਚ ਪਾਸਟ ਦੀ ਟੁਕੜੀ ਸਲਾਮੀ ਦਿੰਦੇ ਹੋਏ। Lord Shiva senior secondary school Moonak, culture programme ਅਗਰ ਪਹੁੰਚ ਚੁੱਕੇ ਨੇ, ਇਹਨਾਂ ਦੀ ਟੀਮ ਤੋਂ ਵੀ ਰਿਪੋਰਟ ਕਰਨ। ਖਰਾਓ ਸਕੂਲ ਮੂਨਕ।
ਕਦੇ ਪਿੱਛੇ ਹੋ ਜਾਓ, ਪਿੱਛੇ ਸਰ, ਹੋ ਜਾਓ ਨਾਲ ਥੋੜ੍ਹਾ। ਹਾਂਜੀ।
ਲੜਕੇ Holy Child Public School, Senior Secondary School Hamirgarh ਦੀ ਐਨਸੀਸੀ ਦੀ ਟੁਕੜੀ, ਡੀਏਵੀ ਸਕੂਲ ਮੂਨਕ ਦਾ ਬੈਂਡ ਤੇ ਸਕੂਲ ਬੱਲਰਾ ਦਾ ਬੈਂਡ। ਸਾਡੇ ਮੁੱਖ ਮਹਿਮਾਨ ਜੀ ਵੱਲੋਂ ਮਾਰਚ ਪਾਸਟ ਦੀ ਟੁਕੜੀਆਂ ਦਾ ਮੁਆਇਨਾ ਕੀਤਾ ਗਿਆ ਹੈ। D A V School Moonak, parade commander Neha Saini ਦੇ ਅਗਵਾਈ ਦੇ ਵਿੱਚ ਮਾਰਚ ਪਾਸਟ ਸਲਾਮੀ ਦਿੰਦੇ ਹੋਏ। Gyan Ganga International School Balra, parade commander Arshpreet Kaur ਦੀ ਅਗਵਾਈ, ਅਰਸ਼ਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਮਾਰਚ ਪਾਸਟ ਨੂੰ ਸਲਾਮੀ ਦਿੰਦੇ ਹੋਏ ਅੱਗੇ ਵੱਲ ਵਧਦੇ ਹੋਏ। ਮੇਰੇ ਦੇਸ਼ ਦਾ ਮਾਣ ਸਨਮਾਨ ਤਿਰੰਗਾ, ਇਸ ਲਈ ਸਾਡੀ ਜਾਨ ਹੈ ਤਿਰੰਗਾ। ਗੌਰ ਦੇ ਵਿੱਚ ਮਾਰਚ ਪਾਸਟ ਨੂੰ ਸਲਾਮੀ ਦਿੰਦੇ ਹੋਏ ਅੱਗੇ ਵੱਲ ਵਧਦੀਆਂ ਹੋਈਆਂ ਮਾਰਚ ਪਾਸਟ ਦੀਆਂ ਟੁਕੜੀਆਂ। Navdeep Public School Nabor Sahib, parade commander Simranjeet Kaur ਦੀ ਟੁਕੜੀ। ਸਾਡੇ ਕੌਮੀ ਝੰਡਾ ਤਿਰੰਗਾ। Government Senior Secondary School Moonak ਲੜਕੇ, ਪਰੇਡ ਕਮਾਂਡਰ ਸ਼ਿਵਮ ਸ਼ਰਮਾ ਦੀ ਅਗਵਾਈ ਦੇ ਵਿੱਚ। ਦੇ ਸਲਾਮੀ ਤਿਰੰਗੇ ਨੂੰ ਜਿਸ ਤੋਂ ਤੇਰੀ ਸ਼ਾਨ ਹੈ, ਸਿਰ ਹਮੇਸ਼ਾ ਉੱਚਾ ਰੱਖਣਾ ਜਦੋਂ ਤੱਕ ਤੇਰੇ ਤਨ ਵਿੱਚ ਜਾਨ ਹੈ। Holy Child Public School Moonak, parade commander Jatin ਅਗਵਾਈ ਦੇ ਵਿੱਚ ਮਾਰਚ ਪਾਸਟ ਦੀ ਟੁਕੜੀ ਸਲਾਮੀ ਦਿੰਦੇ ਹੋਏ। Lord Shiva Senior Secondary School Hamirgarh, parade commander Gurmeet Singh ਦੀ ਅਗਵਾਈ ਦੇ ਵਿੱਚ। ਡੀਏਵੀ ਸਕੂਲ ਮੂਨਕ ਦਾ ਬੈਂਡ, ਗਿਆਨ ਗੰਗਾ ਇੰਟਰਨੈਸ਼ਨਲ ਸਕੂਲ ਦਾ ਬੈਂਡ ਮਾਰਚ ਪਾਸਟ ਨੂੰ ਸਲਾਮੀ ਦਿੰਦੇ ਹੋਏ। ਸਰਕਾਰੀ ਪ੍ਰਾਇਮਰੀ ਸਕੂਲ ਗੁਲਾੜੀ ਦਾ ਵਿਦਿਆਰਥੀ ਹਰਸ਼, ਜਿਸ ਨੇ ਉਸ ਤੋਂ ਬਾਅਦ ਸਟੂਡੈਂਟ ਆਫ ਸਰਕਾਰੀ ਹਾਈ ਸਕੂਲ ਨਵਾਂ ਗਾਉਂ ਮੂਨਕ, ਸ਼੍ਰੀ ਤਰਸੇਮ ਕੁਮਾਰ ਕਰਦੇ ਨੇ ਉਹਨਾਂ ਨੂੰ uniforms, bags. Primary school Khanauri Kalan ਨੂੰ ਖੇਡਾਂ ਦੇ ਵਿੱਚ ਪ੍ਰਫੁੱਲਿਤ ਕਰ। ਸੈਨੇਟਰੀ ਇੰਸਪੈਕਟਰ ਦਫ਼ਤਰ ਨਗਰ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਵਨ ਸ਼ਹਿਰ ਬੜਾ ਸਾਫ ਸੁਥਰਾ ਤੇ ਹਮੇਸ਼ਾ ਮੋਰੀ। ਥਾਣਾ ਮੂਨਕ ਜਮਾਦਾਰ, ਹਾਂਜੀ, ਜਿੱਥੇ ਵਾਸ ਇਹਨਾਂ ਦੀ ਟੀਮ, ਇਹਨਾਂ ਦੀ ਅਗਵਾਈ ਪ੍ਰੀਤਮ ਸਿੰਘ ਵਾਸੀ ਮੂਨਕ, ਜੋ ਕਿ ਨਾਲ ਹੀ ਮੂਨਕ ਵੈਲਫੇਅਰ ਸਟੇਡੀਅਮ ਲਗਾਈ ਤੇ ਵਾਤਾਵਰਣ ਨੂੰ ਸ਼ੁੱਧ ਬਣਾਉਣ ਦੇ ਵਿੱਚ ਆਪਣਾ। ਮਹਿਮਾਨ ਸ਼੍ਰੀ ਗੌਰਵ ਗੋਇਲ ਜੀ, ਸੁਪੁੱਤਰ ਸ਼੍ਰੀ ਅੰਦਾਨਾ ਐਟ ਮੂਨਕ। ਇਸ ਤੋਂ ਬਾਅਦ ਬੈਂਡ ਤੋਂ ਦਾ ਬੈਂਡ ਤੇ ਐਨਸੀਸੀ ਦੋਨੋਂ ਹੀ ਇਕੱਠੇ, ਡੀਏਵੀ ਸਕੂਲ ਦੇ ਬੈਂਡ ਤੇ ਸਾਹਿਬ ਲੋਰਡ ਸ਼ਿਵਾ ਸਕੂਲ ਹਮੀਰਗੜ੍ਹ ਦਾ ਬੜਾ ਖੂਬਸੂਰਤ ਭੰਗੜਾ ਔਰ ਬੜਾ ਤਿਆਰ ਹੈ। ਵਾਲੀਆਂ ਟੀਮਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੂਨਕ ਲੜਕੀ, ਹੋਲੀ ਚਾਈਲਡ ਸਕੂਲ ਮੂਨਕ girls, ਹੋਲੀ ਚਾਈਲਡ ਜਸਪ੍ਰੀਤ ਕੌਰ ਮੈਮ, ਜਿਨ੍ਹਾਂ ਦੀ ਅਗਵਾਈ ਦੇ ਗੈਰੀ ਸਰ। ਰੁਕ ਜਾਓ। Senior secondary school Moonak boys ਦੀ ਭੰਗੜੇ ਦੀ ਟੀਮ, ਲੋਰਡ ਸ਼ਿਵਾ ਸਕੂਲ ਹਮੀਰਗੜ੍ਹ ਦੀ ਟੀਮ। ਚਲੋ, ਤਿਆਰੀ ਕਰਾਉਣ ਦੇ ਵਿੱਚ ਜਿਨ੍ਹਾਂ ਨੇ ਆਪਣਾ ਯੋਗਦਾਨ ਦਿੱਤਾ, ਮਿਸ ਵਾਲੇ ਵਿਦਿਆਰਥੀ ਜਿਨ੍ਹਾਂ ਜਿਨ੍ਹਾਂ ਨੇ ਜੂਡੋ ਖੇਡ ਦੇ ਵਿੱਚ ਨੈਸ਼ਨਲ ਪੱਧਰ ਸਕੂਲੀ ਖੇਡਾਂ ਦੇ ਵਿੱਚ ਦੂਜਾ ਸਥਾਨ ਪ੍ਰਾਪਤ। Simranjeet Kaur, natural fitness centre Moonak ਦੇ ਵਿਦਿਆਰਥੀ ਤਾਨੀਆ ਸੈਣੀ,
ਸਰ, ਇੱਧਰ ਆ ਜਾਓ, ਇਸ ਸਾਈਡ ਆ ਜਾਓ, ਇਸ ਸਾਈਡ ਆ ਜਾਓ ਸਰ।
ਜਿਨ੍ਹਾਂ ਨੇ ਏਐਫਐਸਓ ਮੂਨਕ, ਪਰੇਡ ਕਮਾਂਡਰ ਮੂਨਕ, ਸਕੱਤਰ ਮਾਰਕੀਟ ਕਮੇਟੀ, ਸੀਡੀਪੀਓ ਮੂਨਕ ਕਰ ਰਹੇ ਨੇ ਬੜੇ ਬਾਖੂਬੀ ਤਰੀਕੇ ਦੇ ਨਾਲ। Press club.